ਇੰਟਰੋਗੇਸ਼ਨ ਕਿੱਦਾਂ ਕੀਤੀ ਪੁਲਿਸ ਨੇ ਤੁਹਾਡੇ ਤੋਂ? ਕਿੰਨਾ ਟੌਰਚਰ ਕੀਤਾ ਜਾਂ ਨਹੀਂ?
ਇੰਟੈਰੋਗੇਟ ਤਾਂ ਤੁਸੀਂ ਇਹ ਲਾ ਲਓ ਵੀ ਆਮ ਕ੍ਰਿਮੀਨਲ ਨੂੰ ਜਿੱਥੇ ਤੱਕ ਉਹਨਾਂ ਦੀ ਹੱਦ ਹੁੰਦੀ ਹੈ ਜੀ, ਉੱਥੋਂ ਸਾਨੂੰ ਸ਼ੁਰੂ ਕੀਤਾ ਉਹਨਾਂ ਨੇ।
ਹੂੰ। ਕਿਵੇਂ?
ਸ਼ੁਰੂ ਹੀ ਸਾਨੂੰ ਕਰੰਟ ਤੋਂ ਕੀਤਾ ਜੀ ਉਹਨਾਂ ਨੇ।
ਕਰੰਟ ਲਾਇਆ?
ਹਾਂਜੀ, ਸਟਾਰਟਿੰਗ ਸੀ ਕਰੰਟ। ਪਹਿਲਾਂ ਕੰਨਾਂ ਨੂੰ, ਫਿਰ ਗੁਪਤ ਅੰਗ 'ਤੇ, ਫਿਰ ਚੱਡੇ ਪਾੜਨੇ ਜੀ, ਪੁੱਠਾ ਟੰਗਣਾ, ਪਾਣੀ ਪਾਉਣਾ, ਪਾਣੀ 'ਚ ਡੁਬਾਉਣਾ।
ਚੀਕਦਾ ਬੰਦਾ ਬੁਰੇ ਤਰੀਕੇ ਨਾਲ।
ਹਾਂਜੀ, ਮੂੰਹ 'ਚ ਕੱਪੜਾ, ਜਿਹੜੇ ਸਾਡੇ ਕਛਹਿਰੇ ਲਹਾਏ ਉਹੀ ਮੂੰਹ 'ਚ ਥੁੰਨ ਦਿੰਦੇ ਨੇ ਜੀ।
ਉਹ
ਪੂਰਾ ਪੂਰੇ ਤਰੀਕੇ ਨਾਲ ਅਲਫ ਨੰਗਾ ਕੀਤਾ ਹੁੰਦਾ ਜੀ। ਇੱਕ ਖੰਨੇ ਆਪਣੇ ਸ਼ਿਵ ਸੈਨਾ ਵਾਲਾ ਮਾਰਿਆ ਸੀ ਜੀ, ਕਹਿੰਦੇ ਉਹ ਦੱਸੋ।
ਹੂੰ।
ਮੈਂ ਕਿਹਾ ਜੀ ਜਦ ਅਸੀਂ ਮਾਰੇ ਹੀ ਨਹੀਂ।
ਹੂੰ।
ਜਦੋਂ ਉਹਨਾਂ ਨੇ ਮਤਲਬ ਇੰਟੈਰੋਗੇਟ ਬੁਰੀ ਜ਼ਿਆਦਾ ਹੱਦ ਤੱਕ ਕੀਤਾ ਅਤੇ ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਜੀ ਤੁਸੀਂ ਦੱਸ ਕੇ ਦੱਸੋ ਮੈਨੂੰ ਕਿੱਥੇ ਕਰਨੇ ਨੇ, ਮੈਂ ਮੰਨ ਜਾਂਦਾ ਵੀ ਮੈਂ ਕੀਤੇ। ਮੇਰੀ ਮਾਤਾ ਜੀ ਨੂੰ ਲੈ ਗਏ ਸੀ ਸੀ ਆਈ ਵਾਲੇ, ਲੁਧਿਆਣੇ ਵਾਲੇ।
ਹੂੰ।
ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਆ ਅਤੇ ਸਾਡੇ ਕੋਲ ਗੱਲ ਪਹੁੰਚ ਗਈ ਸੀ ਸਾਰੀ।
ਉਦੋਂ ਹੀ?
ਹਾਂਜੀ, ਫਿਰ ਮੈਂ ਕਿਹਾ ਯਾਰ ਕੁਛ ਹੋ ਹੀ ਨਾ ਜਾਵੇ, ਫਿਰ ਕੀ ਕਰਾਂਗੇ, ਹੈ ਨਾ।
ਹੂੰ। ਹੂੰ।
ਅਤੇ ਫਿਰ ਅਸੀਂ ਸਰੈਂਡਰ ਕਰਤਾ ਸੀ ਕੋਰਟ 'ਚ। ਜੋ ਸਵਾਲ ਅਸੀਂ ਕਰਦੇ ਦੀ ਬਲਵਿੰਦਰ ਕੌਰ ਨੂੰ ਵੀ ਤੇਰੀ ਬੈਕ 'ਤੇ ਕੌਣ ਆ, ਉਹੀ ਸਾਨੂੰ ਹੋਣ ਲੱਗ ਗਏ।
ਹੂੰ। ਹੂੰ।
ਬਾਕੀ ਤਾਂ ਸਾਰਾ ਕੁਛ ਅਸੀਂ ਮੰਨ ਹੀ ਗਏ। ਉਹ ਕਹਿੰਦੇ ਤੁਹਾਡੀ ਬੈਕ 'ਤੇ ਦੱਸੋ ਕੌਣ ਆ। ਅਸੀਂ ਕਿਹਾ ਯਾਰ ਸਾਡੀ ਬੈਕ 'ਤੇ ਹੈ ਹੀ ਨਹੀਂ ਕੋਈ।
ਹੂੰ।
ਕਹਿੰਦੇ ਇਹ ਹੋ ਨਹੀਂ ਸਕਦਾ।
ਹੂੰ।
ਬਸ ਉਹ ਤੀ ਇੰਟੈਰੋਗੇਸ਼ਨ।
ਕਹਿ ਰਹੇ ਸੀ ਕਿ ਕਿਹੜੀ ਏਜੰਸੀ ਨੇ ਮਰਵਾਇਆ, ਦੱਸੋ।
ਕਿਹੜੀ ਏਜੰਸੀ, ਪਾਕਿਸਤਾਨ ਕਿੰਨੀ ਵਾਰੀ ਗਏ ਹੋ?
ਹੂੰ।
ਮੈਂ ਕਿਹਾ ਜੀ ਮੇਰਾ ਪਾਸਪੋਰਟ ਤੁਹਾਡੇ ਲਵੇ ਆ, ਚੈੱਕ ਕਰ ਲਓ। ਮੇਰੀ ਮਾਤਾ ਜੀ ਨੂੰ ਲੈ ਗਏ ਸੀ ਸੀ ਆਈ ਵਾਲੇ, ਲੁਧਿਆਣੇ ਵਾਲੇ।
ਹੂੰ।
ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਆ ਅਤੇ ਸਾਡੇ ਕੋਲ ਗੱਲ ਪਹੁੰਚ ਗਈ ਸੀ ਸਾਰੀ।
ਉਦੋਂ ਹੀ?
ਹਾਂਜੀ, ਫਿਰ ਮੈਂ ਕਿਹਾ ਯਾਰ ਕੁਛ ਹੋ ਹੀ ਨਾ ਜਾਵੇ, ਫਿਰ ਕੀ ਕਰਾਂਗੇ, ਹੈ ਨਾ।
ਹੂੰ। ਹੂੰ।
ਅਤੇ ਫਿਰ ਅਸੀਂ ਸਰੈਂਡਰ ਕਰਤਾ ਸੀ ਕੋਰਟ 'ਚ ਜੀ।
ਹੂੰ।
ਉਨੱਤੀ ਤਰੀਕ ਨੂੰ ਅਸੀਂ ਕੋਰਟ 'ਚ ਸਰੈਂਡਰ ਕਰਤਾ ਸੀ।
ਅੱਛਾ।
ਹਾਂਜੀ, ਉੱਥੋਂ ਸਾਨੂੰ ਰਿਮਾਂਡ ਦੇ ਤਾ, ਸੀ ਆਈ ਵਾਲੇ ਲੈ ਆਏ ਲੁਧਿਆਣੇ ਅਤੇ ਬਸ ਫਿਰ ਚੱਲ ਪਿਆ ਕੰਮ।
ਹੂੰ।
ਜੋ ਸਵਾਲ ਅਸੀਂ ਕਰਦੇ ਦੀ ਬਲਵਿੰਦਰ ਕੌਰ ਨੂੰ ਵੀ ਤੇਰੀ ਬੈਕ 'ਤੇ ਕੌਣ ਆ, ਉਹੀ ਸਾਨੂੰ ਹੋਣ ਲੱਗ ਗਏ।
ਹੂੰ। ਹੂੰ।
ਬਾਕੀ ਤਾਂ ਸਾਰਾ ਕੁਛ ਅਸੀਂ ਮੰਨ ਹੀ ਗਏ। ਉਹ ਕਹਿੰਦੇ ਤੁਹਾਡੀ ਬੈਕ 'ਤੇ ਦੱਸੋ ਕੌਣ ਆ। ਅਸੀਂ ਕਿਹਾ ਯਾਰ ਸਾਡੀ ਬੈਕ 'ਤੇ ਹੈ ਹੀ ਨਹੀਂ ਕੋਈ।
ਹੂੰ।
ਕਹਿੰਦੇ ਇਹ ਹੋ ਨਹੀਂ ਸਕਦਾ।
ਹੂੰ।
ਬਸ ਉਹ ਤੀ ਇੰਟੈਰੋਗੇਸ਼ਨ।
ਕਹਿ ਰਹੇ ਸੀ ਕਿ ਕਿਹੜੀ ਏਜੰਸੀ ਨੇ ਮਰਵਾਇਆ, ਦੱਸੋ।
ਕਿਹੜੀ ਏਜੰਸੀ, ਪਾਕਿਸਤਾਨ ਕਿੰਨੀ ਵਾਰੀ ਗਏ ਹੋ?
ਹੂੰ।
ਮੈਂ ਕਿਹਾ ਜੀ ਮੇਰਾ ਪਾਸਪੋਰਟ ਤੁਹਾਡੇ ਲਵੇ ਆ, ਚੈੱਕ ਕਰ ਲਓ।
ਹੂੰ। ਅੱਛਾ।
ਮੈਨੂੰ ਪਤਾ ਲੱਗ ਗਿਆ ਸੀ ਵੀ ਚੱਕ ਲਿਆਏ ਘਰੋਂ ਸਾਰਾ ਕੁਛ, ਕਿਉਂਕਿ ਆਪਾਂ ਨੂੰ ਤਾਂ ਇਹ ਹੈ ਹੀ ਨਹੀਂ ਸੀ ਵੀ ਆਪਾਂ ਕਿਤੇ ਭੱਜ ਕੇ ਬਾਹਰ ਜਾਣਾ, ਨਹੀਂ ਤਾਂ ਪਾਸਪੋਰਟ ਨਾਲ ਹੀ ਲੈ ਜਾਂਦੇ।
ਹੂੰ।
ਕਿਉਂਕਿ ਉਹ ਲੈ ਆਏ। ਮੈਂ ਕਿਹਾ ਜੀ, ਕਹਿੰਦੇ ਯਾਰ ਉੱਥੇ ਜਾਣ ਨੂੰ ਪਾਸਪੋਰਟ ਥੋੜ੍ਹੀ ਲੱਗਦਾ।
ਹੂੰ।
ਮੈਂ ਕਿਹਾ ਜੀ ਫਿਰ ਜੇ ਮੈਂ ਗਿਆ ਹੁੰਦਾ ਉਹ ਵੀ ਤੁਹਾਨੂੰ ਪਤਾ ਹੀ ਹੁੰਦਾ ਵੀ ਆਪਣਾ ਕੋਈ ਇਹੋ ਜਿਹਾ ਲਿੰਕ ਨਹੀਂ ਨਾ ਕਿਸੇ ਜਥੇਬੰਦੀ ਨਾਲ, ਨਾ ਆਪਾਂ ਕਦੇ ਗਏ ਹਾਂ, ਨਾ ਆਪਣਾ ਹੈ ਨਾ ਹੋਣਾ, ਨਾ ਪਹਿਲਾਂ ਸੀ ਕਿਸੇ ਜਥੇਬੰਦੀ ਨਾਲ ਆਪਣਾ ਕੋਈ ਸੰਬੰਧ।
ਹੂੰ। ਹੂੰ। ਹੂੰ।
ਹਾਂਜੀ।
ਇੰਡੀਪੈਂਡੈਂਟ ਸੀਗੇ ਤੁਸੀਂ? ਕਿਸੇ ਦੀ ਕੋਈ ਬੈਕ ਨਹੀਂ ਸੀ ਤੁਹਾਨੂੰ?
ਹਾਂਜੀ, ਨਹੀਂ ਜੀ ਨਹੀਂ।
ਕਿਸੇ ਨੇ ਕੋਈ ਸ਼ੈ ਨਹੀਂ ਦਿੱਤੀ, ਕੋਈ ਫਾਈਨਾਂਸ ਪੈਸਾ ਜਿਹੜਾ ਆਪਦੀ ਜੇਬ ਚੋਂ ਕਮਾਇਆ, ਆਪਦਾ ਪੈਸਾ ਕਮਾਇਆ ਹੋਇਆ ਸੀਗਾ, ਉਹ ਹੀ ਲੈ ਕੇ ਤੁਸੀਂ ਹਥਿਆਰ ਖਰੀਦੇ?
ਹਾਂਜੀ। ਹਾਂਜੀ ਹਾਂਜੀ।
ਹੂੰ।
ਫਿਰ ਉਸ ਤੋਂ ਬਾਅਦ ਯੂ ਏ ਪੀ ਏ ਤਹਿਤ ਵੀ, ਯੂ ਏ ਪੀ ਏ ਤਹਿਤ ਪਰਚੇ ਦਰਜ ਹੋਏ ਨਾ ਤੁਹਾਡੇ ਤੇ? ਯੂ ਏ ਪੀ ਏ ਵੀ ਲਾਇਆ ਤੁਹਾਡੇ ਤੇ?
ਹਾਂਜੀ ਹਾਂਜੀ ਹਾਂਜੀ।
ਹੂੰ
ਉਦੋਂ ਤੁਸੀਂ ਲਾ ਲਓ ਵੀ ਸਾਡੀ ਪੰਥਕ ਸਰਕਾਰ ਸੀ ਅਕਾਲੀ, ਸਾਡੇ 'ਤੇ ਯੂ ਏ ਪੀ ਵਰਗੀਆਂ ਧਾਰਾਵਾਂ ਲਾਈਆਂ ਜਾਂਦੀਆਂ ਨੇ, ਪਰ ਉਹ ਧਾਰਾਵਾਂ 'ਚ ਨਾ ਤਾਂ ਗ੍ਰਹਿ ਮੰਤਰਾਲੇ ਨੇ ਮਨਜ਼ੂਰੀ ਦਿੱਤੀ ਅਤੇ ਆਪਣੇ ਮਾਨਯੋਗ ਜੱਜ ਸਾਹਿਬ ਨੇ ਉਹ ਸਾਰੀਆਂ ਧਾਰਾਵਾਂ ਦੇ ਜਿਹੜੀਆਂ ਯੂ ਏ ਪੀ ਵਾਲੀਆਂ ਉਹ ਤੋੜਤੀਆਂ।
ਹੂੰ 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 ਹੂੰ
ਤਾਂ ਹੀ ਸਾਡੀ ਜ਼ਮਾਨਤ ਹੋਈ ਆ, ਤਾਂ ਹੀ ਪਰੋਲਾਂ ਮਿਲਦੀਆਂ ਰਹੀਆਂ ਨੇ। ਜੇ ਕਿਤੇ ਉਹ ਧਾਰਾਵਾਂ ਹੁੰਦੀਆਂ ਤਾਂ ਵੀਹ ਸਾਲ ਸਾਨੂੰ ਉਮਰ ਕੈਦ, ਫਿਰ ਸਾਰੀ ਉਮਰ ਜੇਲ੍ਹ 'ਚ ਹੀ ਰਹਿੰਦੇ ਸੀ ਜੇ ਕਿਤੇ ਯੂ ਏ ਪੀ ਵਰਗੀਆਂ ਧਾਰਾਵਾਂ 'ਚ ਸਜ਼ਾ ਹੋ ਜਾਂਦੀ।
ਹੂੰ ਤੁਸੀਂ ਕਿਉਂ ਇਹ ਤੁਹਾਨੂੰ ਲੱਗਿਆ ਕਿ ਇਹਨੂੰ ਮਾਰਨਾ ਹੀ ਜ਼ਰੂਰੀ ਹੈ?
ਜਦੋਂ ਦੋ ਕੁ ਮਹੀਨਿਆਂ ਬਾਅਦ ਜ਼ਮਾਨਤ ਹੋ ਗਈ ਜੀ ਉਹਦੀ।
ਕਿਉਂਕਿ ਕੇਸ ਚੱਲ ਰਿਹਾ ਸੀ ਉਹਦੇ ਤੇ ਔਰ ਦੋ ਮਹੀਨੇ ਰਹਿ ਕੇ ਆਈ ਸੀ, ਜ਼ਮਾਨਤ ਤੇ ਬਾਹਰ ਆਈ ਹੋਈ ਸੀ, ਕੇਸ ਉਹਦਾ ਕੋਰਟ ਦੇ ਵਿੱਚ ਚੱਲੀ ਜਾਂਦਾ ਸੀ।
ਹਾਂਜੀ, ਜਦ ਕੋਰਟ ਫਿਰ ਵੀ ਕੀ ਸਜ਼ਾ ਕਿੰਨੀ ਹੁੰਦੀ ਜੀ, ਤਿੰਨ ਸਾਲ ਦੋ ਸੌ ਪਚਾਨਵੇਂ 'ਚ ਵੱਧ ਤੋਂ ਵੱਧ, ਇਹ ਧਾਰਾਵਾਂ 'ਚ ਕਿੰਨੀ ਕੁ ਸਜ਼ਾ।
ਹੂੰ
ਜਿਹੜਾ ਦੋ ਮਹੀਨੇ ਬਾਅਦ ਉਹਦੀ ਜ਼ਮਾਨਤ ਹੋ ਗਈ, ਉਹ ਗੱਲ ਜੀ ਨਹੀਂ ਬਰਦਾਸ਼ਤ ਹੋਈ ਜੀ।
ਹੂੰ
ਵੀ ਯਾਰ ਐਡਾ ਬੜਾ ਕ੍ਰਾਈਮ ਆਪਣੇ ਖਾਤਰ ਤਾਂ ਉਦੋਂ ਬੜਾ ਕ੍ਰਾਈਮ ਹੋ ਹੀ ਨਹੀਂ ਸਕਦਾ ਕੋਈ।
ਹੂੰ
ਕੋਈ ਵੀ ਬੰਦਾ ਕਿਸੇ ਵੀ ਧਰਮ ਨੂੰ ਮੰਨਣ ਵਾਲਾ, ਉਹਦੇ 'ਚ ਤੁਸੀਂ ਧਾਰਮਿਕ ਗ੍ਰੰਥ ਦਾ ਹੀ ਉਹਦੇ ਤੁਸੀਂ ਇਸ਼ਟ ਦਾ ਕੋਈ ਵੀ ਅਪਮਾਨ ਕਰਦਾ, ਉਹਦੇ ਉਦੋਂ ਵੱਡਾ ਕੁਛ ਹੈ ਨਹੀਂ ਉਹਦੇ ਲਈ।
ਹਾਂ। ਉਸ ਤੋਂ ਬਾਅਦ ਫਿਰ ਹੋਰ ਵੀ ਪਰਚੇ ਪਏ ਤੁਹਾਡੇ ਤੇ? ਹੋਰ ਵੀ ਪਰਚਿਆਂ 'ਚ ਇਨਵੋਲਵ ਕੀਤਾ ਪੁਲਿਸ ਨੇ ਕਿ ਨਹੀਂ? ਜਿਵੇਂ ਆਮ ਤੌਰ ਤੇ ਥਿਉਰੀ ਹੁੰਦੀ ਹੈ, ਲੋਕ ਆਮ ਤੌਰ ਤੇ ਕਹਿੰਦੇ ਆ ਕਿ ਭਾਈ ਸਾਨੂੰ ਤਾਂ ਕੇਸ ਝੂਠਾ ਫਸਾਤਾ, ਜਾਂ ਇੱਕ ਕੇਸ 'ਚ ਗਏ ਸੀ ਦੂਜੇ 'ਚ ਐਵੇਂ ਹੀ ਸਾਡਾ ਪੁਲਿਸ ਨੇ ਨਾਂ ਪਾਤਾ, ਕੋਈ ਆਰਮਸ ਐਕਟ ਦਾ ਪਰਚਾ ਜਿਹੜਾ ਸਾਡੇ ਤੇ ਝੂਠਾ ਪਾਤਾ, ਹਥਿਆਰ ਕਿਸੇ ਕੋਲੇ ਹੋਰ ਸੀਗਾ ਉਹ ਬਰਾਮਦਗੀ ਸਾਡੇ ਕੋਲੋਂ ਦਿਖਾਤੀ, ਇਸ ਤਰ੍ਹਾਂ ਦੀਆਂ ਚੀਜ਼ਾਂ ਚੱਲਦੀਆਂ ਆਮ ਤੌਰ ਤੇ।
ਹਾਂਜੀ
ਤੁਹਾਡੇ ਕੇਸ 'ਚ ਤਾਂ ਨਹੀਂ ਹੋਇਆ ਇੱਦਾਂ?
ਹਾਂਜੀ ਹਾਂਜੀ। ਸਾਨੂੰ ਨਾ ਡੇਹਲੋਂ ਥਾਣੇ ਦਾ ਹੀ ਪਰਚਾ ਤਿੰਨ ਸੌ ਦੋ ਦਾ, ਕੋਈ ਬਲਾਈਂਡ ਕੇਸ ਸੀ ਕਿਸੇ ਲੇਡੀਜ਼ ਦਾ ਮਰਡਰ।
ਬਲਾਈਂਡ ਮਰਡਰ ਸੀਗਾ। ਅੱਛਾ,
ਹਾਂਜੀ, ਸਾਨੂੰ ਰਿਮਾਂਡ 'ਤੇ ਲੈ ਗਏ, ਮਾਨਯੋਗ ਜੱਜ ਲਵਜਿੰਦਰ ਕੌਰ ਸੀ ਉਦੋਂ।
ਲੁਧਿਆਣਾ।
ਹਾਂਜੀ, ਲੋਅਰ ਕੋਰਟ ਦੇ ਵਿੱਚ ਜਦੋਂ ਜਿਹੜਾ ਡੀ ਐਸ ਪੀ ਰਿਮਾਂਡ ਲੈਣ ਆਇਆ, ਮੈਂ ਹੱਥ ਖੜ੍ਹਾ ਕੀਤਾ, ਜੱਜ ਸਾਹਿਬ ਕਹਿੰਦੇ ਹਾਂਜੀ।
ਹੂੰ
ਮੈਂ ਕਿਹਾ ਜੀ ਪਹਿਲਾਂ ਵੀ ਸਾਨੂੰ ਇਹਨਾਂ ਨੇ ਬੜਾ ਟੌਰਚਰ ਕੀਤਾ ਰਿਮਾਂਡ 'ਤੇ। ਮੈਂ ਕਿਹਾ ਬਿਲਕੁਲ ਅਸੀਂ ਇੰਨੇ ਟਾਈਮ ਤੋਂ ਅਸੀਂ ਜੇਲ੍ਹ ਦੇ ਵਿੱਚ ਹਾਂ, ਸਾਡੇ 'ਤੇ ਨਜਾਇਜ਼ ਪਰਚਾ ਪਾ ਰਹੇ ਨੇ।
ਹੂੰ
ਅਤੇ ਉਹ ਕਹਿੰਦਾ ਜੀ ਨਹੀਂ, ਪਿੰਡ ਦੇ ਸਰਪੰਚ ਦੀ ਗਵਾਹੀ ਆ ਜੇ ਵੋ। ਮੈਂ ਕਿਹਾ ਜੀ ਸਰਪੰਚ ਨੂੰ ਉਰੇ ਲੈ ਆਓ, ਜੇ ਉਹ ਮੇਰੇ ਖਿਲਾਫ ਗਵਾਹੀ ਦਿੰਦਾ ਵੀ ਮੈਨੂੰ ਉਹਨੇ ਦੇਖਿਆ, ਤੁਸੀਂ ਮੈਨੂੰ ਹੁਣੀ ਸਜ਼ਾ ਦੇ ਦਿਓ, ਕੋਈ ਕੇਸ ਚਲਾਉਣ ਦੀ ਲੋੜ ਹੀ ਨਹੀਂ। ਤਾਂ ਹਜੇ ਵਕੀਲ ਮੇਰਾ ਪਹੁੰਚੇ ਨਹੀਂ, ਜੱਜ ਸਾਹਿਬ ਜੀ ਨੇ ਇੱਕ ਦਿਨ ਦਾ ਹੀ ਰਿਮਾਂਡ ਦਿੱਤਾ ਵੀ ਕੱਲ੍ਹ ਨੂੰ ਇਹਨੂੰ ਪੇਸ਼ ਕਰ ਦਿਓ। ਮੇਰੇ 'ਤੇ ਉਹਨਾਂ ਨੇ ਫਿਰ ਜਾਣੀ ਉਹ ਤਾਂ ਮੈਨੂੰ ਇੰਟੈਰੋਗੇਟ ਤਾਂ ਨਹੀਂ ਕੀਤਾ ਇਹਨਾਂ ਨੇ, ਜਾਣੀ ਮੇਰੇ 'ਤੇ ਪਰਚਾ ਪਾ ਕੇ ਮੈਨੂੰ ਕੋਰਟ 'ਚ ਸੱਟ ਗਏ।
ਹੂੰ
ਅਤੇ ਤੁਸੀਂ ਹੋਰ ਦੇਖੋ ਹੈਰਾਨੀ ਵਾਲੀ ਗੱਲ, ਪੰਜ ਸੱਤ ਮਹੀਨਿਆਂ ਬਾਅਦ ਜਿਹੜੇ ਬੰਦੇ ਨੇ ਉਹ ਮਰਡਰ ਕੀਤਾ ਅਤੇ ਉਹਨੂੰ ਪਟਿਆਲੇ ਵਾਲੀ ਪੁਲਿਸ ਫੜ ਲੈਂਦੀ ਆ ਕਿਸੇ ਕ੍ਰਾਈਮ ਦੇ ਵਿੱਚ, ਅਤੇ ਉਹ ਬੰਦਾ ਉੱਥੇ ਮੰਨ ਜਾਂਦਾ ਵੀ ਮੈਂ ਉਹ ਮਰਡਰ ਵੀ ਮੈਂ ਕੀਤਾ।
ਹੂੰ ਹੂੰ ਹੂੰ
ਅਤੇ ਅਸੀਂ ਅਖਬਾਰ 'ਚੋਂ ਖਬਰ ਦੇਖ ਲਈ ਅਤੇ ਅਸੀਂ ਆਪਣੇ ਵਕੀਲ ਸਾਹਿਬ ਨੂੰ ਅਖਬਾਰ ਦੇ ਤਾ, ਉਹ ਕਹਿੰਦਾ ਨੈਕਸਟ ਪੇਸ਼ੀ 'ਤੇ ਆਪਾਂ ਦੇਖਦੇ ਹਾਂ ਵੀ ਕੀ ਬਣਦਾ। ਹੁਣ ਤੁਸੀਂ ਦੇਖੋ ਵੀ ਉਸੇ ਕੇਸ ਦੇ ਵਿੱਚ, ਇੱਕ ਕੇਸ ਦੇ ਵਿੱਚ ਵਿੱਚੇ ਤਾਂ ਸਾਡੇ ਮੂਹਰੇ ਤਾਂ ਉਹ ਬੰਦਾ ਖੜ੍ਹਾ ਵੀ ਜਿਹਨੂੰ ਕਹਿ ਰਹੇ ਨੇ ਜੀ ਇਹ ਬੰਦੇ ਨੇ ਕਬੂਲ ਕਰ ਲਿਆ ਵੀ ਮਰਡਰ ਮੈਂ ਕੀਤਾ, ਉਸੇ ਕੇਸ ਦੇ ਵਿੱਚ ਸਾਨੂੰ ਪੇਸ਼ ਕਰੀ ਜਾਂਦੇ ਨੇ ਸਾਡੇ ਸਾਹਮਣੇ।
ਉਹ ਬੰਦਾ ਖੜ੍ਹਾ, ਤਾਂ ਜੱਜ ਸਾਹਿਬ ਨੇ ਫਾਈਲ ਭਗਾ ਕੇ ਮਾਰੀ ਹੈ।
ਹੂੰ।
ਉਹ ਕਹਿੰਦੇ ਪਹਿਲਾਂ ਇਹਨਾਂ ਦਾ ਤਾਂ ਕਰੋ ਕੀ ਕਰਨਾ, ਜਿਹੜਾ ਤੁਸੀਂ ਪਹਿਲਾਂ ਨਾਮਜ਼ਦ ਕੀਤੇ ਨੇ ਦੋ ਜਾਣੇ, ਇਹਨਾਂ ਦਾ ਦੱਸੋ ਕੀ ਕਰਾਂ ਮੈਂ, ਮਰਡਰ ਕਿਹਨੇ ਕੀਤਾ, ਜਾਂ ਤਾਂ ਇਹਨਾਂ ਨੂੰ ਡਿਸਚਾਰਜ ਕਰੋ ਵੀ ਤੁਸੀਂ ਕਰਦੇ ਕਿਉਂ।
ਹਾਂ।
ਜੱਜ ਸਾਹਿਬ ਨੇ ਕਾਫੀ ਝਾੜ ਪਾਈ ਉਹਨਾਂ ਨੂੰ, ਫਿਰ ਉਹਨਾਂ ਨੇ ਸਾਨੂੰ ਡਿਸਚਾਰਜ ਕੀਤਾ ਉਹ ਕੇਸ ਦੇ ਵਿੱਚੋਂ, ਅਤੇ ਉਹ ਕੇਸ ਉਹ ਮਰਡਰ ਉਹ 'ਤੇ ਪਾਇਆ ਬੰਦੇ 'ਤੇ।
ਹੂੰ। ਅੱਛਾ, ਇੱਕ ਮਰਡਰ ਦਾ ਬੀਬੀ ਦਾ ਕੇਸ ਜਿਹੜਾ ਉਹ ਤੁਹਾਡੇ ਤੇ ਹੋਰ ਪਾ ਪਾ ਰਹੀ ਸੀ ਪੁਲਿਸ?
ਹਾਂਜੀ ਹਾਂਜੀ, ਜੇ ਉਹ ਕਿਤੇ ਨਾ ਫੜਿਆ ਜਾਂਦਾ, ਪਤਾ ਨਹੀਂ ਉਹਦੇ ਵਿੱਚ ਵੀ ਉਹਨੇ ਕਿੰਨਾ ਚਿਰ ਚੱਲੀ ਜਾਣਾ ਸੀ ਕੇਸ ਜੀ।
ਹੂੰ।
ਨਵੇਂ ਸ਼ਹਿਰ ਪਾਤਾ ਆਰਮ ਐਕਟ ਦਾ।
ਹੂੰ, ਅੱਛਾ।
ਹਾਂਜੀ, ਯੂ ਏ ਪੀ ਦੀਆਂ ਧਾਰਾਵਾਂ ਲੱਗੀਆਂ ਹੋਈਆਂ ਉਹ ਕੇਸ ਦੇ ਵਿੱਚ।
ਹਾਂ, ਉਹ ਕੀ ਸੀਗਾ?
ਆਰਮ ਐਕਟ ਕੋਈ ਅਸਲੇ ਦਾ ਕੇਸ ਸੀ ਕਿਸੇ ਦਾ ਜੀ, ਪਤਾ ਨਹੀਂ ਚੱਕ ਕੇ ਉਹਦੇ ਵਿੱਚ ਨਾਮਜ਼ਦ ਕਰਤਾ ਸਾਨੂੰ।
ਹਾਂ। ਅ ਅੱਛਾ। ਅੱਛਾ, ਕੋਈ ਅਸਲੇ ਦੀ ਬਰਾਮਦਗੀ ਦਿਖਾਤੀ ਤੁਹਾਡੇ ਤੋਂ?
ਹਾਂਜੀ, ਨਹੀਂ ਨਹੀਂ, ਹੁਣ ਹੀ ਪਹਿਲਾਂ ਕੋਈ ਕੇਸ 'ਤੇ ਪਰਚਾ ਪਿਆ ਹੋਇਆ ਸੀ ਜੀ, ਉਹਦੇ ਵਿੱਚ ਸਾਨੂੰ ਲੈ ਗਏ, ਮਤਲਬ ਕਿਸੇ ਹੋਰ ਕੇਸ ਦੇ ਵਿੱਚ ਪੁੱਛਗਿੱਛ ਕਰਨੀ ਸੀ ਉਹਨਾਂ ਨੇ ਜੀ।
ਦਿਖਾਈ ਕਿੱਧਰੋਂ? ਹਾਂ।
ਉਦੋਂ ਆਹ ਟਾਰਗੇਟ ਕਿਲਿੰਗ ਕਾਫੀ ਹੋ ਰਹੀ ਸੀ,
ਅੱਛਾ।
ਜਿਹੜੀ ਬਾਅਦ 'ਚੋਂ ਜਿਹਦੇ 'ਚ ਜੱਗੀ ਬੱਗੇ ਸ਼ੇਰੇ ਹੋਣੀ ਫੜੇ ਗਏ ਨੇ, ਵੀ ਉਹਨਾਂ ਬਾਰੇ ਦੱਸੋ ਸਾਨੂੰ ਕੀ ਆ।
ਅੱਛਾ।
ਸਿਰਫ ਉਹ ਪੁੱਛਣ ਦੇ ਮਾਰਿਆਂ ਨੇ ਸਾਡੇ 'ਤੇ ਪਰਚਾ ਇੱਕ ਹੋਰ ਪਾ ਤਾ, ਵੀ ਜੇ ਸਾਨੂੰ ਜੇਲ੍ਹ 'ਚ ਲਿਜਾ ਕੇ ਪੁੱਛਗਿੱਛ ਕਰਨੀ ਆ ਤਾਂ ਪਰਚਾ ਪਾਉਣਾ ਪੈਣਾ, ਅਤੇ ਸਾਡੇ 'ਤੇ ਇੱਕ ਪਰਚਾ ਹੋਰ ਪਾ ਤਾ।
ਹਾਂ। ਹਾਂ। ਇੰਟਰੋਗੇਸ਼ਨ ਕਿੱਦਾਂ ਕੀਤੀ ਪੁਲਿਸ ਨੇ ਤੁਹਾਡੇ ਤੋਂ? ਕਿੰਨਾ ਟੌਰਚਰ ਕੀਤਾ ਜਾਂ ਨਹੀਂ?
ਇੰਟੈਰੋਗੇਟ ਤਾਂ ਤੁਸੀਂ ਇਹ ਲਾ ਲਓ ਵੀ ਆਮ ਕ੍ਰਿਮੀਨਲ ਨੂੰ ਜਿੱਥੇ ਤੱਕ ਉਹਨਾਂ ਦੀ ਹੱਦ ਹੁੰਦੀ ਹੈ ਜੀ, ਉੱਥੋਂ ਸਾਨੂੰ ਸ਼ੁਰੂ ਕੀਤਾ ਉਹਨਾਂ ਨੇ।
ਹੂੰ। ਕਿਵੇਂ?
ਸ਼ੁਰੂ ਹੀ ਸਾਨੂੰ ਕਰੰਟ ਤੋਂ ਕੀਤਾ ਜੀ ਉਹਨਾਂ ਨੇ।
ਕਰੰਟ ਲਾਇਆ?
ਹਾਂਜੀ, ਸਟਾਰਟਿੰਗ ਸੀ ਕਰੰਟ, ਪਹਿਲਾਂ ਕੰਨਾਂ ਨੂੰ, ਫਿਰ ਗੁਪਤ ਅੰਗ 'ਤੇ, ਫਿਰ ਚੱਡੇ ਪਾੜਨੇ ਜੀ, ਪੁੱਠਾ ਟੰਗਣਾ, ਪਾਣੀ ਪਾਉਣਾ, ਪਾਣੀ 'ਚ ਡੁਬਾਉਣਾ, ਇਸ ਤਰੀਕੇ ਦਾ ਇੰਟਰੋਗੇਟ ਜੋ ਜਾਣੀ ਕਿਸੇ ਵਹਿਸ਼ੀ ਮਤਲਬ ਪੂਰੇ ਦਰਿੰਦੇ ਨਾਲ ਲਾ ਲਓ ਜੀ ਤੁਸੀਂ ਕਿਸੇ ਨੂੰ ਕਰਦੇ ਨੇ ਇਹ।
ਹਾਂ। ਹਾਂ। ਅੱਛਾ, ਮਨਵਾਉਣ ਵਾਸਤੇ ਇਹ ਕਿ ਸੰਪਰਕ ਕਿਹਦੇ ਨਾਲ ਤੁਹਾਡਾ, ਇਹ ਦੱਸੋ।
ਸੰਪਰਕ ਕਿਹਦੇ ਨਾਲ? ਹਾਂਜੀ, ਬੈਕ 'ਤੇ ਕੌਣ ਆ ਤੁਹਾਡੀ ਦੇ।
ਹਾਂ। ਕਿੰਨਾ ਕੁ ਤਕਲੀਫ ਦੇ ਹੁੰਦਾ ਜਦੋਂ ਕਰੰਟ ਕੰਨਾਂ ਨੂੰ ਲਾਇਆ, ਜਾਂ ਕੰਨਾਂ ਤੋਂ ਬਾਅਦ ਫਿਰ ਹਾਈ ਡੋਜ਼ ਦਿੱਤੀ ਜਾਂਦੀ ਗੁਪਤ ਅੰਗਾਂ 'ਤੇ ਜਦੋਂ ਲਾਇਆ ਜਾਂਦਾ?
ਡੋਜ਼ ਉਨੀ ਹੀ ਹੁੰਦੀ ਹੈ ਜੀ,
ਪਰ ਉੱਥੇ ਅਸਰ ਜ਼ਿਆਦਾ ਹੁੰਦਾ।
ਉੱਥੇ ਅਸਰ ਜ਼ਿਆਦਾ ਹੁੰਦਾ ਜੀ।
ਹਾਂ। ਚੀਕਦਾ ਬੰਦਾ ਬੁਰੇ ਤਰੀਕੇ ਨਾਲ।
ਹਾਂਜੀ, ਮੂੰਹ 'ਚ ਕੱਪੜਾ, ਜਿਹੜੇ ਸਾਡੇ ਕਛਹਿਰੇ ਲਹਾਏ ਉਹੀ ਮੂੰਹ 'ਚ ਥੁੰਨ ਦਿੰਦੇ ਨੇ ਜੀ।
ਉਹ
ਪੂਰਾ ਪੂਰੇ ਤਰੀਕੇ ਨਾਲ ਅਲਫ ਨੰਗਾ ਕੀਤਾ ਹੁੰਦਾ ਜੀ।
ਹਾਂ।
ਹਾਂਜੀ।
ਅੱਛਾ, ਜਿਹੜੇ ਤੁਹਾਡੇ ਕਛਹਿਰੇ ਲਵਾਏ ਹੋਏ ਸੀ ਉਹ ਤੁਹਾਡੇ ਮੂੰਹ 'ਚ ਧੁੰਨ ਤੇ ਕਿ ਤਾਂ ਕਿ ਤੁਸੀਂ ਚੀਕੋ ਨਾ, ਚੀਕੋ ਤਾਂ ਆਵਾਜ਼ ਨਾ ਆਵੇ ਬਾਹਰ।
ਹਾਂਜੀ। ਹਾਂਜੀ,
ਹਾਂ। ਕਿੰਨੇ ਦਿਨ ਇੰਟਰੋਗੇਸ਼ਨ ਚੱਲੀ ਤੁਹਾਡੀ?
ਤਿੰਨ ਚਾਰ ਦਿਨ ਜੀ, ਦਸ ਦਿਨ ਰਿਮਾਂਡ ਚੱਲਿਆ, ਤਿੰਨ ਚਾਰ ਦਿਨ ਇੰਟਰੋਗੇਟ ਕਰਦੇ ਰਹੇ।
ਹੂੰ। ਕੋਰਟ 'ਚ ਪੇਸ਼ ਕਰਨ ਤੋਂ ਤਿੰਨ ਚਾਰ ਦਿਨ ਪਹਿਲਾਂ ਹਟ ਜਾਂਦੇ ਹੈ?
ਹਾਂਜੀ, ਉਹ ਮਤਲਬ ਲੈ ਕੇ ਇਹੋ ਜਿਹੇ ਤਰੀਕੇ ਨਾਲ ਜਾਂਦੇ ਨੇ, ਜਦੋਂ ਕੋਰਟ 'ਚ ਲੈ ਕੇ ਜਾਣਾ, ਵੀਹ ਜਾਣੇ ਪੁਲਿਸ ਵਾਲੇ ਨੇ ਘੇਰਾ ਪਾ ਲਿਆ ਇੱਧਰ ਆਲੇ ਦੁਆਲੇ, ਉਹ ਜੱਜ ਸਾਹਿਬ ਕੋਲ ਨਾਲੇ ਤਾਂ ਐਂ ਦਿਖਾ ਦਿੰਦੇ ਨੇ ਪਤਾ ਨਹੀਂ ਕਿੱਡਾ ਕੁ ਤਕੜਾ ਕ੍ਰਿਮੀਨਲ ਆ ਇਹ, ਤੁਰਦਾ ਤਾਂ ਦੇਖਣੇ ਨਹੀਂ ਦਿੰਦੇ ਕਿਸੇ ਨੂੰ ਵੀ ਬੰਦਾ ਤੁਰ ਕਿਹੜੇ ਹਿਸਾਬ ਨਾਲ ਰਿਹਾ।
ਹੂੰ। ਹਾਂ।
ਮਤਲਬ ਜੇ ਸਾਡੇ ਵਕੀਲਾਂ ਨੇ ਉੱਥੇ ਬੋਲਿਆ ਵੀ ਵੀ ਸਾਡੇ ਕਲਾਇੰਟ ਨੂੰ ਇੰਟਰੋਗੇਟ ਕੀਤਾ, ਜੱਜ ਸਾਹਿਬ ਨੇ ਲਿਖਤਾ ਵੀ ਇਹਦੀ ਡਾਕਟਰੀ ਕਰਾਓ, ਤਾਂ ਉੱਥੇ ਇਹਨਾਂ ਦੀਆਂ ਪਹਿਲਾਂ ਹੀ ਸੈਟਿੰਗਾਂ ਹੁੰਦੀਆਂ ਨੇ।
ਹਾਂ।
ਸਾਡੀ ਡਾਕਟਰੀ ਕਰਾਉਣ ਜਾਂਦੇ ਸੀ, ਉਹ ਸਿਰਫ ਸਾਡੇ ਸਾਈਨ ਕਰਾ ਲੈਂਦੇ ਵੀ ਬੰਦਾ ਠੀਕ ਆ। ਕੁੱਟਮਾਰ ਇਹੋ ਜਿਹੇ ਹਿਸਾਬ ਨਾਲ ਕਰਦੇ ਨੇ ਵੀ ਤੁਹਾਡੇ ਪਿੰਡੇ 'ਤੇ ਕਿਤੇ ਨਿਸ਼ਾਨ ਪੈਣ ਨਹੀਂ ਦਿੰਦੇ ਉਹ, ਡਾਂਗ ਸੋਟੀ ਨਹੀਂ ਮਾਰਦੇ।
ਹਾਂ। ਕੀ ਮਾਰਦੇ ਫਿਰ?
ਸੋ ਕਰੰਟ ਲਾਤਾ, ਪਾਣੀ 'ਚ ਡੁਬੋਤਾ, ਚੱਡੇ ਪਾੜ ਤੇ ਹੁਣ ਐਂ ਖੋਲ੍ਹਤੀ ਲੱਤਾਂ, ਉਹਦਾ ਕੀ ਨਿਸ਼ਾਨ ਪੈਣਾ ਜੀ?
ਹਾਂ।
ਪੁੱਠਾ ਟੰਗ ਤਾ, ਉਹਦਾ ਕੀ ਨਿਸ਼ਾਨ ਪੈਣਾ ਜੀ?
ਹਾਂ। ਹਰ ਤਰ੍ਹਾਂ ਮਨਾਉਣ ਦੀ। ਨਿਹਾਲ ਨੂੰ ਵੀ ਐਂ ਤੁਹਾਡਾ ਸਾਥੀ ਸੀ ਜਿਹੜਾ,
ਹਾਂਜੀ ਹਾਂਜੀ, ਸੇਮ ਜੀ।
ਇਕੱਠੇ ਆਹਮੋ ਸਾਹਮਣੇ ਬਿਠਾ ਕੇ ਜਾਂ ਅੱਡ ਅੱਡ ਇੰਟਰੋਗੇਟ ਕੀਤਾ ਗਿਆ?
ਆਹਮੋ ਸਾਹਮਣੇ ਵੀ ਕਦੇ ਜਦੋਂ ਜੀਅ ਕੀਤਾ ਉਦੋਂ ਕੱਢ ਲਿਆ ਬਾਹਰ।
ਹੂੰ।
ਸ਼ਰਾਬ ਪੀਤੀ ਹੁੰਦੀ ਸੀ ਉਹਨਾਂ ਦੀ, ਕਦੇ ਰਾਤ ਨੂੰ ਕੱਢ ਲਿਆ, ਕਦੇ ਸਵੇਰੇ ਕੱਢ ਲਿਆ।
ਹੂੰ।
ਹਾਂਜੀ
ਕਈ ਵਾਰ ਬੰਦਾ ਐਂ ਹੀ ਮੰਨ ਜਾਂਦਾ ਕਿ ਮੈਂ ਮੰਨ ਜਾ ਮੰਨ ਜਾ ਕਿ ਨਹੀਂ?
ਹਾਂਜੀ, ਬਹੁਤ। ਮੇਰੇ ਨਾਲ ਨਾ ਉਦੋਂ ਸਭ ਤੋਂ ਪਹਿਲਾਂ ਉਸ ਟਾਈਮ ਇੱਕ ਬਰਗਾੜੀ ਮਾਰਿਆ ਸੀ ਪ੍ਰੇਮੀ ਜੀ, ਗੁਰਦੁਆਰੇ ਕੋਲ ਦੁਕਾਨ ਸੀ ਉਹਦੀ।
ਹੂੰ। ਸਿਕਿਉਰਿਟੀ ਵੀ ਸੀ ਸ਼ਾਇਦ ਉਹਦੇ ਕੋਲ ਨਾ ਮੇਰੇ।
ਉਹਦੇ ਕੋਲ ਨਹੀਂ ਸੀ ਸਿਕਿਉਰਿਟੀ ਜੀ, ਸਿਕਿਉਰਿਟੀ ਵਾਲਾ ਤਾਂ ਹੁਣ ਕ ਮਾਰਿਆ, ਇਹ ਪੰਦਰ ਪੰਦਰਾਂ ਦੀ ਸੋਲਾਂ ਦੀ ਗੱਲ ਆ ਜੀ।
ਅੱਛਾ।
ਸਿਕਿਉਰਿਟੀ ਨਹੀਂ ਸੀ ਉਹਦੇ ਲਵੇ, ਮੈਂ ਨਾਂ ਭੁੱਲ ਗਿਆ ਜੀ ਉਹਦਾ।
ਹਾਂ ਹਾਂ।
ਉਹ ਕੇਸ ਇੱਕ ਖੰਨੇ ਆਪਣੇ ਸ਼ਿਵ ਸੈਨਾ ਵਾਲਾ ਮਾਰਿਆ ਸੀ ਜੀ।
ਹਾਂ।
ਕਹਿੰਦੇ ਉਹ ਦੱਸੋ। ਮੈਂ ਕਿਹਾ ਜੀ ਜਦ ਅਸੀਂ ਮਾਰੇ ਹੀ ਨਹੀਂ।
ਹੂੰ।
ਜਦੋਂ ਉਹਨਾਂ ਨੇ ਮਤਲਬ ਇੰਟਰੋਗੇਟ ਬੁਰੀ ਜ਼ਿਆਦਾ ਹੱਦ ਤੱਕ ਕੀਤਾ ਅਤੇ ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਜੀ ਤੁਸੀਂ ਦੱਸ ਕੇ ਦੱਸੋ ਮੈਨੂੰ ਕਿੱਥੇ ਕਰਨੇ ਨੇ, ਮੈਂ ਮੰਨ ਜਾਂਦਾ ਵੀ ਮੈਂ ਕੀਤੇ।
ਫਿਰ ਕਰਾ ਲਏ ਸਾਈਨ?
ਉਹ ਕਹਿੰਦੇ ਨਹੀਂ, ਕਹਿੰਦੇ ਐਂ ਨਹੀਂ ਕਰਾ ਸਕਦੇ ਅਸੀਂ, ਵੀ ਹਾਈਲਾਈਟ ਕੇਸ ਨੇ, ਦਿੱਲੀ ਤੱਕ ਇਹਨਾਂ ਦੀ ਇਨਕੁਆਇਰੀ ਹੋਣੀ ਆ। ਮੈਂ ਕਿਹਾ ਫਿਰ ਮੇਰਾ ਖਹਿੜਾ ਛੱਡੋ, ਕੁੱਟੋ ਨਾ, ਮੈਂ ਕੀਤਾ ਕੁੱਤਾ ਹੈ ਨਹੀਂ ਇਹ। ਫਿਰ ਉਹ ਹਟੇ।
ਏਜੰਸੀਆਂ ਵੀ ਪੁੱਛਗਿੱਛ ਕਰਨ ਆਈਆਂ ਤੁਹਾਡੇ ਤੋਂ?
ਹਾਂਜੀ, ਸਾਰੇ ਆਉਂਦੇ ਨੇ ਜੀ।
ਹੂੰ। ਕਿਹੜੀਆਂ ਕਿਹੜੀਆਂ ਏਜੰਸੀਆਂ ਆਈਆਂ ਪੁੱਛਣ?
ਆਈ ਬੀ ਵਾਲੇ ਜੀ, ਪਤਾ ਨਹੀਂ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ, ਹੁਣ ਆਪਾਂ ਨੂੰ ਦੱਸਦੇ ਤਾਂ ਹੈ ਨਹੀਂ ਵੀ ਕੌਣ ਆ, ਅਸੀਂ ਆਪਦੇ ਬਾਰੇ ਕੁਛ ਨਹੀਂ ਦੱਸਦੇ ਉਹ। ਮਤਲਬ ਇੱਕ ਐਂ ਹੁੰਦਾ ਵੀ ਕੁੱਟ ਤੋਂ ਬਾਅਦ ਤਾਂ ਇਹ ਹੁੰਦਾ ਵੀ ਯਾਰ ਤੁਸੀਂ ਪੁੱਛੋ ਨਾ, ਸਾਨੂੰ ਕੁੱਟੇ ਲਓ।
ਹੂੰ।
ਜਿਹੜਾ ਪੁੱਛਣ ਵਾਲਾ ਵੀ ਇੰਨਾ ਤਕਲੀਫ ਦੇ ਕੰਮ ਆ, ਰਾਤ ਨੂੰ ਦੋ ਦੋ ਵਜੇ ਤੱਕ ਬਿਠਾਈ ਰੱਖਣਾ, ਸੌਣ ਨਹੀਂ ਦੇਣਾ, ਲਿਖਾਈ ਚੱਲ ਲਿਖਾਈ ਚੱਲ, ਇੱਕੇ ਬਿਆਨ ਨੂੰ ਸੌ ਸੌ ਵਾਰ ਲਿਖਾਉਣਾ, ਵੀ ਜੇ ਝੂਠ ਬੋਲਦਾ ਤਾਂ ਇਹ ਬਦਲੂਗਾ।
ਹੂੰ। ਹੂੰ।